ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਖਾਲਸਾ ਟੀਵੀ ਦੇ ਸਾਰੇ ਦਰਸ਼ਕਾਂ ਨੂੰ, ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਬਾਬਾ ਬੁੱਢਾ ਸਾਹਿਬ ਜੀ ਕੌਮ ਦੇ ਪਹਿਲੇ ਹੈੱਡ ਗ੍ਰੰਥੀ ਸਾਹਿਬਾਨ ਹੋਏ ਨੇ ਔਰ ਬਾਬਾ ਬੁੱਢਾ ਸਾਹਿਬ ਜੀ ਇੱਕ ਉਸ ਵਕਤ ਦੇ ਬੜੇ ਮਹਾਨ ਵਿਦਵਾਨ ਅਤੇ ਗਿਆਨੀ ਅਤੇ ਜੇ ਉਹਨਾਂ ਦੇ ਆਪਾਂ ਸਰਮਾਏ ਦੀ ਗੱਲ ਕਰੀਏ ਤੇ ਘਰ ਪੱਖੋਂ ਉਹ ਬਹੁਤ ਹੀ ਜ਼ਿਆਦਾ ਸਰਮਾਏਦਾਰ ਸਨ ਤੇ ਬੜੀ ਚੜ੍ਹਦੀ ਕਲਾ ਵਾਲੇ ਸਨ ਬਾਬਾ ਬੁੱਢਾ ਸਾਹਿਬ ਜੀ। ਅਤੇ ਉਹਨਾਂ ਨੇ ਗੁਰੂ ਘਰ ਦੇ ਵਿੱਚ ਰਹਿੰਦਿਆਂ ਹੋਇਆਂ ਇਕੱਲੀ ਸੇਵਾ ਨਹੀਂ ਕੀਤੀ, ਨਾਲ ਨਾਲ ਗੁਰੂ ਨਾਨਕ ਦੇ ਗਿਆਨ ਦੀ PhD ਵੀ ਕੀਤੀ ਉਹਨਾਂ ਨੇ। ਆਪਾਂ ਕਈ ਵਾਰੀ ਕਹਿ ਦਿੰਦੇ ਹਾਂ ਕਿ ਇਹ ਗੁਰੂ ਅੰਗਦ ਸਾਹਿਬ ਨੇ ਸੇਵਾ ਕੀਤੀ ਤਾਂ ਉਹਨਾਂ ਨੂੰ ਗੱਦੀ ਮਿਲੀ, ਗੁਰੂ ਅਮਰਦਾਸ ਮਹਾਰਾਜ ਨੇ ਗਾਗਰ ਢੋਈ ਤਾਂ ਗੱਦੀ ਮਿਲੀ, ਭਾਈ ਜੇਠੇ ਨੇ ਸੇਵਾ ਕੀਤੀ ਤਾਂ ਗੱਦੀ ਮਿਲੀ। ਟੋਕਰੀਆਂ ਢੋਣ ਦੇ ਨਾਲ, ਝਾੜੂ ਮਾਰਨ ਦੇ ਨਾਲ, ਪੋਚੇ ਮਾਰਨ ਦੇ ਨਾਲ ਜ਼ਿੰਮੇਵਾਰੀਆਂ ਨਹੀਂ ਮਿਲਦੀਆਂ ਹੁੰਦੀਆਂ, ਪਦਵੀਆਂ ਨਹੀਂ ਮਿਲਦੀਆਂ ਹੁੰਦੀਆਂ, ਉਹਦੇ ਲਈ ਕਾਬਲੀਅਤ ਹਾਸਲ ਕਰਨੀ ਪੈਂਦੀ ਏ। ਠੀਕ ਹੈ, ਅੱਜ ਕੋਈ ਆਪਾਂ ਵੱਡੇ ਅਹੁਦੇ ਤੇ ਜਾਣਾ ਹੋਵੇ, ਉਹਦੇ ਲਈ ਵੱਡੀ ਤੋਂ ਵੱਡੀ ਸਾਨੂੰ ਪੜ੍ਹਾਈ ਕਰਨੀ ਪੈਂਦੀ, ਉਹਦੇ ਕਾਬਲ ਹੋਣਾ ਪੈਂਦਾ, ਉਹਦੇ ਲਈ ਇੰਟਰਵਿਊ ਦੇਣੇ ਪੈਂਦੇ ਨੇ। ਇਸ ਕਰਕੇ ਗੁਰੂ ਅੰਗਦ ਸਾਹਿਬ ਹੋਣ, ਭਾਵੇਂ ਗੁਰੂ ਅਮਰਦਾਸ ਸਾਹਿਬ ਜੀ ਸਨ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ, ਭਾਵੇਂ ਗੁਰੂ ਅਰਜਨ ਸਾਹਿਬ ਜੀ ਨੇ, ਉਹਨਾਂ ਨੂੰ ਉਸ ਕਸਵੱਟੀ ਤੋਂ ਲੰਘਣਾ ਪਿਆ ਤੇ ਗੁਰੂ ਨਾਨਕ ਦੀਆਂ ਬਰੀਕੀਆਂ ਨੂੰ ਆਪਣੇ ਜੀਵਨ ਵਿੱਚ ਉਹਨਾਂ ਨੇ ਐਕਸੈਪਟ ਕੀਤਾ ਤੇ ਸੇਵਾ ਕਰਦੇ ਕਰਦੇ ਉਹਨਾਂ ਨੇ ਨਾਲ ਨਾਲ ਗੁਰਮਤਿ ਦੀ PhD ਵੀ ਕੀਤੀ। ਫਿਰ ਗੁਰੂ ਸਾਹਿਬ ਨੇ ਵੇਖਿਆ ਵੀ ਇਹ ਇੱਕੋ ਇੱਕ ਸ਼ਖਸ ਹੈ ਜਿਹੜਾ ਇਸ ਪਦਵੀ ਦੇ ਕਾਬਲ ਹੈ ਤੇ ਬਾਬਾ ਬੁੱਢਾ ਸਾਹਿਬ ਜੀ ਉਸ ਪਦਵੀ ਦੇ ਕਾਬਲ ਸਨ ਤੇ ਗੁਰੂ ਅਰਜਨ ਸਾਹਿਬ ਜੀ ਨੇ ਉਹਨਾਂ ਨੂੰ ਹੈੱਡ ਗ੍ਰੰਥੀ ਥਾਪ ਦਿੱਤਾ ਸ੍ਰੀ ਹਰਿਮੰਦਰ ਸਾਹਿਬ ਦਾ। ਇਹ ਸਮਝਦਾ ਵੀ ਇੱਕ ਧੜੇਬਾਜ਼ੀ, ਕਿਉਂਕਿ ਸਿੱਖ ਧਰਮ ਜਿਹੜਾ ਨਾ, ਇਹ ਸਿਲੈਕਸ਼ਨ ਦਾ ਧਰਮ ਹੈ, ਇਲੈਕਸ਼ਨ ਦਾ ਧਰਮ ਨਹੀਂ। ਅੱਜ ਸਾਡੇ ਵਿੱਚ ਇਲੈਕਸ਼ਨ ਆ ਗਿਆ, ਧੜੇਬਾਜ਼ੀਆਂ ਆ ਗਈਆਂ ਨੇ। ਅਸੀਂ ਇਹ ਵੀ ਨਹੀਂ ਵੇਖਿਆ ਜਾਂਦਾ ਹੈ ਵੀ ਇਸ ਪ੍ਰਬੰਧਕ ਦੀ ਐਡੀ ਵੱਡੀ ਪ੍ਰਾਪਰਟੀ ਏ, ਇਹ ਇੰਨੀ ਜ਼ਮੀਨ ਦਾ ਮਾਲਕ ਹੈ, ਇਹ ਇੰਨਾ ਕੁਝ ਕਰ ਸਕਦਾ ਹੈ, ਇਹਦੀ ਇੰਨੀ ਜਾਣ ਪਹਿਚਾਣ ਹੈ, ਸਰਕਾਰੀ ਦਰਬਾਰੇ ਦੀ ਪਹੁੰਚ ਹੈ, ਹੈ ਨਾ। ਅਸੀਂ ਉਹਨਾਂ ਚੀਜ਼ਾਂ ਨੂੰ ਆਧਾਰ ਬਣਾ ਕੇ ਉਹਨਾਂ ਨੂੰ ਪਦਵੀਆਂ ਦਿੰਦੇ ਹਾਂ, ਹਾਲਾਂਕਿ ਉਸ ਪਦਵੀ ਦੇ ਉਹ ਬੰਦਾ ਯੋਗ ਨਹੀਂ ਹੁੰਦਾ। ਪਰ ਅਸੀਂ ਧੜੇਬਾਜ਼ੀ ਵਿੱਚ ਆ ਕੇ ਅੱਜ ਜਿਹੜੀ ਸਾਡੀ ਕੌਮ ਹੈ ਨਾ, ਜਿਵੇਂ ਜਮਾਤਾਂ 'ਚ ਵੰਡੀ ਹੋਈ ਹੈ, ਧੜੇਬਾਜ਼ੀਆਂ 'ਚ ਵੰਡੀ ਹੋਈ ਹੈ, ਬਸ ਧੜੇਬਾਜ਼ੀ ਨੂੰ ਲੈ ਕੇ ਅੱਜ ਵੀ ਇਹਦੀ BJP ਨਾਲ ਸੰਬੰਧ, ਇਹਦਾ ਕਾਂਗਰਸ ਨਾਲ ਸੰਬੰਧ, ਇਹਦਾ ਇਸ ਤਰ੍ਹਾਂ, ਉਹਦੇ ਆਧਾਰ ਤੇ ਉਹਨਾਂ ਨੂੰ ਪਦਵੀਆਂ ਦਿੱਤੀਆਂ ਜਾਂਦੀਆਂ ਨੇ। ਇਹ ਜਿਹੜੀ ਹੈ ਬੜੀ, ਮੈਂ ਸਮਝਦਾ ਵੀ ਬੜੀ ਤਰਸਯੋਗ ਹਾਲਤ ਹੈ ਸਾਡੀ ਕੌਮ ਦੀ। ਬਿਲਕੁਲ ਨਹੀਂ ਚਾਹਾਂਗਾ, ਕਿਉਂਕਿ ਮੇਰਾ ਬੇਟਾ ਇਹ ਬ੍ਰਿਸਬੇਨ ਹੈ, ਆਸਟ੍ਰੇਲੀਆ ਦੇ ਵਿੱਚ ਪੜ੍ਹਾਈ ਕਰਨ ਗਿਆ ਹੋਇਆ ਹੈ। ਮੇਰੀ ਬੇਟੀ ਨੇ ਮੌਲਾਨਾ ਯੂਨੀਵਰਸਿਟੀ ਤੋਂ MBA ਕੀਤੀ ਹੋਈ ਹੈ। ਉਹ ਅੱਛੀਆਂ ਪਦਵੀਆਂ ਤੇ ਨੇ, ਮੇਰੀ ਬੇਟੀ ਵੀ ਅੱਛੀ ਪਦਵੀ ਤੇ ਆ ਔਰ ਮੇਰਾ ਬੇਟਾ ਵੀ ਪੜ੍ਹਾਈ ਕਰ ਰਿਹਾ ਹੈ। ਹਾਲਾਂਕਿ ਮੇਰਾ ਬੱਚਾ ਗੁਰਸਿੱਖ ਹੈ, ਮੇਰੀ ਬੇਟੀ ਨੇ ਵੀ ਅੰਮ੍ਰਿਤ ਛਕਿਆ ਹੋਇਆ ਹੈ, ਬੇਟੇ ਨੇ ਅਜੇ ਅੰਮ੍ਰਿਤ ਨਹੀਂ ਛਕਿਆ, ਪਰ ਮੇਰਾ ਬੱਚਾ ਜਿਹੜਾ ਹੈ ਉਹ ਗੁਰਸਿੱਖ ਹੈ, ਉਹਨੇ ਹੁਣ ਅੰਮ੍ਰਿਤ ਛਕਣ ਦੀ ਉਹਦੀ ਤਿਆਰੀ ਮੈਂ ਕਰਵਾ ਰਿਹਾ ਵੀ ਉਹਦੀ ਤਿਆਰੀ ਕਰਵਾ ਕੇ ਉਹਨੂੰ ਅੰਮ੍ਰਿਤ ਛਕਾਇਆ ਜਾਵੇ, ਗਿਆਨ ਪੱਖੋਂ ਪੂਰਾ ਹੋਵੇ, ਕੱਲ੍ਹ ਨੂੰ ਕੋਈ ਗਲਤੀ ਨਾ ਕਰੇ। ਪਰ ਮੈਂ ਨਹੀਂ ਚਾਹਾਂਗਾ ਕਿ ਮੇਰਾ ਬੱਚਾ ਗ੍ਰੰਥੀ ਬਣੇ, ਮੇਰਾ ਬੱਚਾ ਪ੍ਰਚਾਰਕ ਬਣੇ, ਮੇਰਾ ਬੱਚਾ ਰਾਗੀ ਢਾਡੀ ਬਣੇ।
ਕਾਰਨ ਕੀ?
ਉਹਦਾ ਕਾਰਨ ਇਹ ਵੇ ਕਿ ਅੱਜ ਮੈਂ ਐਜ ਏ ਪ੍ਰੋਫੈਸ਼ਨਲ ਕਥਾਵਾਚਕ ਪ੍ਰਚਾਰਕ ਹਾਂ ਮੈਂ, ਤੇ ਨਾਲ ਗੁਰੂ ਸਾਹਿਬ ਦੀ ਸੇਵਾ, ਗ੍ਰੰਥੀ ਦੀ ਸੇਵਾ ਵੀ ਨਿਭਾਉਣਾ ਵਾਂ। ਜੋ ਮੈਂ ਆਪਣੇ ਇਸ 20-25 ਸਾਲ ਦੀ ਜ਼ਿੰਦਗੀ 'ਚ ਮੈਂ ਦੇਖਿਆ, ਜੋ ਹੰਢਾਇਆ ਹੈ, ਮੈਂ ਬੜੀ ਤਰਸਯੋਗ ਹਾਲਤ ਨੂੰ ਹੰਢਾਇਆ। ਮੈਨੂੰ ਇੰਨਾ ਪਤਾ ਹੈ ਕਿ ਮੈਂ ਇਸ ਲਾਈਨ ਦੇ ਵਿੱਚ ਆ ਕੇ ਆਪਣੇ ਬੱਚਿਆਂ ਦੀ ਪੜ੍ਹਾਈ ਨੂੰ ਵੀ ਪੂਰਾ ਨਹੀਂ ਕਰ ਸਕਿਆ ਜੋ ਮੈਂ ਚਾਹੁੰਦਾ ਸਾਂ। ਉਹ ਇਹ ਗੱਲ ਵੱਖਰੀ ਕਿ ਗੁਰੂ ਸਾਹਿਬ ਦੀ ਕਿਰਪਾ, ਮਾਤਾ ਪਿਤਾ ਦਾ ਸਹਿਯੋਗ ਮਿਲਿਆ ਤੇ ਅੱਜ ਬੱਚੇ ਇਸ ਪਾਸੇ ਆਏ ਨੇ, ਉੱਥੇ ਤੱਕ ਪਹੁੰਚ ਕੀਤੀ ਉਹਨਾਂ ਨੇ। ਪਰ ਮੈਨੂੰ ਨਹੀਂ ਲੱਗਦਾ ਕਿ ਇਹ ਅਸੀਂ ਗੁਰਦੁਆਰਿਆਂ ਦੇ ਵਿੱਚ ਰਹਿ ਕੇ ਜੋ ਸਾਡੇ ਸੁਪਨੇ ਨੇ, ਜੋ ਇੱਕ ਪ੍ਰਚਾਰਕ ਦਾ ਸੁਪਨਾ ਹੁੰਦਾ ਹੈ, ਉਹ ਸਾਕਾਰ ਹੋ ਸਕੇ ਕਿ ਅਸੀਂ ਆਪਣੇ ਬੱਚਿਆਂ ਨੂੰ ਵੱਡੀਆਂ ਤੋਂ ਵੱਡੀਆਂ ਪੜ੍ਹਾਈਆਂ ਕਰ ਸਕੀਏ, ਉਹਨਾਂ ਦੀਆਂ ਫੀਸਾਂ ਭਰ ਸਕੀਏ। ਕਿੰਨੀ ਸਾਡੀ ਤਨਖਾਹ ਹੈ? 8000, 10। 98 ਦੇ ਵਿੱਚ ਮੇਰਾ ਬੈਚ ਪੂਰਾ ਹੋਇਆ ਸੀ। ਇਹ ਮੈਂ ਸਿੱਖ ਮਿਸ਼ਨਰੀ ਕਾਲਜ ਅਨੰਦਪੁਰ ਸਾਹਿਬ ਤੋਂ ਪੜ੍ਹਾਈ ਕੀਤੀ ਹੈ, ਪ੍ਰਿੰਸੀਪਲ ਸੁਰਿੰਦਰ ਸਿੰਘ ਜੀ। ਤੇ 2002 ਤੋਂ ਫਿਰ ਮੈਂ ਸੇਵਾ ਕਰ ਰਿਹਾ ਵਾਂ ਤੇ ਬਤੌਰ ਪ੍ਰਚਾਰਕ ਦੀ ਤੇ ਗ੍ਰੰਥੀ ਸਿੰਘ ਦੀ। ਤੇ ਮੈਨੂੰ ਬਹੁਤ ਪ੍ਰਬੰਧਕਾਂ ਦਾ ਜਿਹੜਾ ਰਵੱਈਆ ਹੈ, ਉਹ ਸਾਡੇ ਪ੍ਰਤੀ ਬੜਾ ਬੜਾ ਮਾੜਾ ਹੈ, ਮੈਂ ਸਮਝਦਾ ਬਹੁਤ ਮਾੜਾ। ਸੈਲਰੀ ਉਹ 13,000 ਰੁਪਈਆ ਹੈ। ਤੋ 13, ਹਾਂਜੀ, 13,000 ਰੁਪਈਆ ਹੈ। ਮੈਨੂੰ ਨਹੀਂ ਲੱਗਦਾ ਕੋਈ 13,000 ਰੁਪਈਆ ਕੁਛ ਮਾਇਨੇ ਰੱਖਦੀ ਏ। 5-10 ਹਜ਼ਾਰ ਉੱਤੋਂ ਕਮਾ ਵੀ ਲੈਂਦੇ ਹਾਂ, ਪਰ ਸਾਡੇ ਤੇ ਪਾਬੰਦੀਆਂ ਬੜੀਆਂ ਲਾਈਆਂ ਜਾਂਦੀਆਂ ਨੇ, ਤੁਸੀਂ ਆਹ ਨਹੀਂ ਕਰ ਸਕਦੇ, ਤੁਸੀਂ ਉਹ ਨਹੀਂ ਕਰ ਸਕਦੇ, ਤੁਹਾਨੂੰ ਇੰਨੀ ਮਾਇਆ ਮਿਲੇ, ਇਸ ਤੋਂ ਵੱਧ ਮਿਲੇ, ਤੁਸੀਂ ਰੱਖ ਨਹੀਂ ਸਕਦੇ। ਮਤਲਬ ਸਾਨੂੰ ਨਾ ਜਿੱਦਾਂ ਇੱਕ ਜਿਵੇਂ ਬੰਧੂਆ ਮਜ਼ਦੂਰ ਨਹੀਂ ਹੁੰਦਾ, ਸਾਨੂੰ ਇੱਦਾਂ ਲੱਗਦਾ ਵੀ ਅਸੀਂ ਗੁਰੂ ਸਾਹਿਬ ਦੇ ਵਜ਼ੀਰ ਨਹੀਂ। ਵਜ਼ੀਰ ਇੱਕ ਤਰ੍ਹਾਂ ਦਾ ਰਾਜਾ ਹੀ ਹੁੰਦਾ ਹੈ ਨਾ। ਅਸੀਂ ਵਜ਼ੀਰ ਨਹੀਂ ਗੁਰੂ ਗ੍ਰੰਥ ਸਾਹਿਬ ਦੇ, ਅਸੀਂ ਬਾਬਾ ਬੁੱਢਾ ਸਾਹਿਬ ਦੀ ਗੱਲ ਕਰਨੇ ਆਂ, ਹੈ ਨਾ, ਗੁਰੂ ਸਾਹਿਬਾਨਾਂ ਦੇ ਇਤਿਹਾਸ ਦੀ ਗੱਲ ਕਰਨੇ ਆਂ। ਪਰ ਅਸੀਂ ਆਪਣੀ ਜ਼ਿੰਦਗੀ ਵੱਲ ਵੇਖੀਏ ਕਿ ਅਸੀਂ ਇੱਕ ਬੰਧੂਆ ਮਜ਼ਦੂਰ ਦੀ ਤਰ੍ਹਾਂ ਅਸੀਂ ਆਪਣੀ ਜ਼ਿੰਦਗੀ ਜਿਹੜੀ ਹੈ ਬਤੀਤ ਕਰ। ਸਭ ਤੋਂ ਵੱਡਾ ਜਿਹੜਾ ਮੇਰਾ ਜਵਾਬ ਹੈ ਉਹ ਹੈ ਗਿਆਨ। ਗਿਆਨ ਸਭ ਤੋਂ ਵੱਡਾ ਹਥਿਆਰ ਹੈ। ਜਦੋਂ ਤੱਕ ਅਸੀਂ ਗਿਆਨ ਨਹੀਂ ਹਾਸਲ ਕਰਾਂਗੇ, ਸਾਡੇ ਪ੍ਰਬੰਧਕ, ਸਾਡੀ ਭਾਵੇਂ ਦਿੱਲੀ ਕਮੇਟੀ ਹੋਵੇ, ਭਾਵੇਂ ਸ਼੍ਰੋਮਣੀ ਕਮੇਟੀ ਹੋਵੇ, ਭਾਵੇਂ ਮਹਾਰਾਸ਼ਟਰ ਦੀ ਕਮੇਟੀ ਹੋਵੇ, ਤੁਸੀਂ ਕਮੇਟੀਆਂ ਦੇ ਪ੍ਰਧਾਨ ਵੇਖ ਲਓ, ਉਹਨਾਂ ਦੀ ਨੌਲੇਜ ਜਿਹੜੀ ਹੈ ਬਿਲਕੁਲ ਜ਼ੀਰੋ ਹੁੰਦੀ ਹੈ। ਗੁਰੂ ਘਰ ਦੇ ਪ੍ਰਬੰਧਕਾਂ ਦੀ ਨੌਲੇਜ ਬਿਲਕੁਲ ਜ਼ੀਰੋ ਹੁੰਦੀ ਹੈ। ਮੈਂ ਸਮਝਦਾ ਵੀ ਉਹਨਾਂ ਨੂੰ ਪ੍ਰੋਪਰ ਨੌਲੇਜ ਨਾ ਹੋਣ ਦੇ ਕਾਰਨ ਉਹ ਇਸ ਤਰ੍ਹਾਂ ਦਾ ਰਵੱਈਆ ਸਾਡੇ ਨਾਲ ਅਪਣਾਉਂਦੇ ਨੇ। ਗੁਰੂ ਸਾਹਿਬ ਦਾ ਹੁਕਮ ਹੈ, ਗਿਆਨ ਰਤਨ ਸਭ ਸੋਝੀ ਹੋਏ, ਖੋਜੀ ਉਪਜੈ ਬਾਦੀ ਬਿਨਸੈ, ਖੋਜੀ ਪੁਰਸ਼ ਤਰ ਜਾਂਦਾ ਹੈ। ਜੇ ਸਾਡੇ ਪ੍ਰਬੰਧਕ ਅੱਛੀ ਗੁਰਮਤਿ ਸਿੱਖਿਆ ਹਾਸਲ ਕਰਨਗੇ ਤੇ ਮੈਨੂੰ ਲੱਗਦਾ ਸਾਨੂੰ ਬਣਦਾ ਸਤਿਕਾਰ ਜ਼ਰੂਰ ਮਿਲੇਗਾ ਤੇ ਆਉਣ ਵਾਲੇ ਸਮੇਂ ਵਿੱਚ ਬੱਚੇ ਜ਼ਰੂਰ ਆਉਣਗੇ, ਜੇ ਉਹਨਾਂ ਨੂੰ ਚੰਗੀਆਂ ਤਨਖਾਹਾਂ ਦਿੱਤੀਆਂ ਜਾਂਦੀਆਂ ਨੇ, ਉਹਨਾਂ ਨੂੰ ਚੰਗੀਆਂ ਤਨਖਾਹਾਂ ਦਿੱਤੀਆਂ ਜਾਂਦੀਆਂ ਨੇ, ਉਹਨਾਂ ਦੀਆਂ ਸੁਵਿਧਾਵਾਂ ਦਾ ਧਿਆਨ ਰੱਖਿਆ ਜਾਂਦਾ ਹੈ, ਤੇ ਮੈਨੂੰ ਲੱਗਦਾ ਵੀ ਬੱਚੇ ਜ਼ਰੂਰ ਆਉਣਗੇ ਇਸ ਲਾਈਨ ਦੇ ਵਿੱਚ, ਮੈਨੂੰ ਲੱਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਵੀ ਧੰਨਵਾਦ।